ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਨੂ ਗੋਇਲ ਹੈ।
ਤੁਹਾਨੂੰ ਕੀ ਕਹਿਣਾ ਚਾਹੋਗੇ, ਬਰਸਾਤ ਹੋਈ ਹੈ?
ਬਰਸਾਤ ਸਰ ਤੁਸੀਂ ਦੇਖ ਸਕਦੇ ਹੋ ਵੀ ਸਵੇਰ ਦੇ ਸਾਢੇ ਚਾਰ ਪੰਜ ਵਜੇ ਦਾ ਮੀਂਹ ਲੱਗਿਆ ਲਗਾਤਾਰ ਹੈ। ਲੋਕ ਪਰੇਸ਼ਾਨ ਨੇ, ਦੁਕਾਨਦਾਰ ਪਰੇਸ਼ਾਨ ਨੇ, ਲੋਕਾਂ ਦੇ ਘਰੇ ਪਾਣੀ ਵੜ ਗਿਆ ਤੇ ਪਾਣੀ ਕਿਉਂਕਿ ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ ਸਾਰਾ ਬਾਜ਼ਾਰ ਲਥਪਥ ਪਾਣੀ ਨਾਲ ਭਰਿਆ ਪਿਆ ਹੈ ਅਤੇ ਅਤੇ ਬਹੁਤ ਮਾੜੇ ਹਾਲਾਤ ਨੇ ਸਰਕਾਰ ਦੇ ਸੀਵਰੇਜ ਦੇ ਗੰਦੇ ਪਾਣੀ ਦੇ ਗਲੀਆਂ ਗਲੀਆਂ ਤੇ ਨਾਲੀਆਂ ਦੇ। ਤੁਸੀਂ ਦੇਖ ਸਕਦੇ ਹੋ ਵੀ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ, ਗੰਦਾ ਖਾਣਾ ਖਾਣਾ ਪੈ ਰਿਹਾ ਉਹਨਾਂ ਨੂੰ, ਬ- ਪਾਣੀ ਗੰਦੇ ਪਾਣੀ ਵਿੱਚੋਂ ਦੀ ਟੱਪਣਾ ਪੈ ਰਿਹਾ ਮਜਬੂਰ ਹੋ ਕੇ। ਨਾ ਤਾਂ ਕੋਈ ਸਰਕਾਰਾਂ ਇਸ ਕੰਨੀ ਧਿਆਨ ਦੇ ਰਹੀਆਂ ਨੇ, ਨਾ ਕੋਈ ਪ੍ਰਸ਼ਾਸਨ। ਇਹ ਤੇ ਬਹੁਤ ਇਹ ਕੋਈ ਸਿਲਸਿਲਾ ਸਾਰਾ ਅੱਜ ਦਾ ਨਹੀਂ ਹੈਗਾ, ਬਹੁਤ ਲੰਬੇ ਟਾਈਮ ਤੋਂ ਚੱਲਦਾ ਆ ਰਿਹਾ ਹੈ। ਜੇ ਪਿਛਲੇ ਸਾਲਾਂ ਦੀ ਗੱਲ ਕਰੀਏ, ਜੇ ਇਹਨਾਂ ਨੇ ਪਿਛਲੇ ਸਮਿਆਂ ਵਿੱਚ ਧਿਆਨ ਦਿੱਤਾ ਹੁੰਦਾ ਤਾਂ ਇਹ ਅ, ਸੀਵਰੇਜਾਂ ਦੀ ਸਫਾਈ ਕਰਾਈ ਹੁੰਦੀ ਤਾਂ ਇਹ ਅੱਜ ਦਿਨ ਥੋੜ੍ਹੀ ਦੇਖਣੇ ਪੈਂਦੇ। ਤਾਂ ਕਰਕੇ ਜੀ ਬਹੁਤ ਪਰੇਸ਼ਾਨੀ ਹੈ। ਸਰਕਾਰ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਮੁੱਦੇ ਨੂੰ ਸੀਰੀਅਸ ਲੈ ਕੇ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਇਹਨਾਂ ਉੱਤੇ ਬਣਦਾ ਜੋ ਵੀ ਇਹਨਾਂ ਉੱਤੇ ਬਣਦਾ ਸਿਸਟਮ ਆਪਦਾ ਸਹੀ ਕੀਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਘਨਸ਼ਾਮ ਨਿੱਕੂ ਹੈ ਜੀ।
ਘਨਸ਼ਾਮ ਜੀ, ਕੀ ਕਹਿਣਾ ਚਾਹੋਗੇ, ਬਾਰਿਸ਼ ਬਹੁਤ ਜ਼ਿਆਦਾ ਹੋ ਗਈ, ਪਾ- ਪਾਣੀ ਭਰ ਗਿਆ ਚਾਰੋਂ ਤਰਫ, ਕੀ ਕਹਿਣਾ ਚਾਹੋਗੇ?
ਬਾਰਿਸ਼ ਤਾਂ ਦੇਖੋ ਜੋ ਕੁਦਰਤ ਹੈ ਉਹਨੇ ਤਾਂ ਆਪਦਾ ਜਿਹੜਾ ਰੰਗ ਦਿਖਾਉਣਾ ਦਿਖਾਉਣਾ ਹੀ ਹੈ। ਬਾਰਿਸ਼ ਬਰਸਾਤ ਦਾ ਮੌਸਮ ਹੈ ਇਹ, ਬਰਸਾਤ ਹਰ ਸਾਲ ਪੈਂਦੀ ਹੈ, ਪਰ ਬਰਸਾਤ ਤੋਂ ਪਹਿਲਾਂ ਵੀ ਪਿਛਲੇ ਸਮੇਂ ਦੌਰਾਨ ਸਾਡੀ ਨਗਰ ਕੌਂਸਲ ਨੇ ਕੋਈ ਵੀ ਪੁਖਤਾ ਜਿਹੜੇ ਇੰਤਜ਼ਾਮ ਆ ਜਾਂ ਕੋਈ ਨਾਲਿਆਂ ਦੀ ਸਫਾਈ ਜਾਂ ਸੀਵਰੇਜ ਲਾਈਨਾਂ ਦੀ ਸਫਾਈ ਜਾਂ ਸੀਵਰ ਬੋਰਡ ਦੇ ਜਿਹੜੇ ਅਧਿਕਾਰੀ ਆ, ਉਹ ਪਹਿਲਾਂ ਹੀ ਲਗਭਗ ਸਾਰੇ ਸ਼ਹਿਰ ਦੇ ਵਿੱਚ ਨਾਲੀਆਂ ਦੇ ਵਿੱਚ ਹਰ ਮੁਹੱਲੇ ਦੇ ਵਿੱਚ ਸੀਵਰੇਜ ਦਾ ਪਾਣੀ ਬਰਸਾਤਾਂ ਤੋਂ ਪਹਿਲਾਂ ਦਾ ਹੀ ਖੜ੍ਹਾ ਹੈ। ਇਹ ਪਾਣੀ ਦੀ ਕੋਈ ਵੀ ਕਿਤੇ ਇਹਨਾਂ ਨੇ ਪੱਕੀ ਡਿਸਪੋਜ਼ਲ ਹੈ ਜਿਹੜੀ ਨਹੀਂ ਕੀਤੀ। ਇਹ ਜਿਹੜੇ ਮਹਿਕਮੇ ਇੱਥੇ ਮੋਟੇ-ਮੋਟੇ ਅਫਸਰ ਤਨਖਾਹਾਂ ਲੈ ਕੇ ਉਹ ਵਗ ਜਾਂਦੇ ਆ ਤੇ ਕਿਸੇ ਦਾ ਲੋਕਾਂ ਦੀ ਜ਼ਿੰਦਗੀ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਪਿਛਲੇ ਲਗਭਗ ਇੱਕ ਮਹੀਨੇ ਤੋਂ ਸੀਵਰੇਜ ਦੀ ਸਮੱਸਿਆ ਨਾਲ ਦੁਕਾਨਦਾਰ ਇੰਨਾ ਜੂਝ ਰਹੇ ਆ ਤਾਂ ਪਾਣੀ ਬੱਸ ਸਟੈਂਡ ਦੇ ਉੱਪਰ ਲਗਾਤਾਰ ਪੰਜ ਪੰਜ ਛੇ ਛੇ ਦਿਨ ਲਗਾਤਾਰ ਖੜਾ ਰਹਿੰਦਾ। ਕੋਈ ਵੀ ਜਿਹੜਾ ਗਾਹਕ ਹੈ ਸਿਨੇਮਾ ਰੋਡ ਦੇ ਉੱਤੇ, ਹੋਰ ਬਾਜ਼ਾਰਾਂ ਦੇ ਵਿੱਚ ਬਿਲਕੁਲ ਵੀ ਗਾਹਕ ਹੈ ਜਿਹੜਾ ਪਿੰਡਾਂ ਦੇ ਵਿੱਚੋਂ ਨਹੀਂ ਆਉਂਦਾ ਤੇ ਦੁਕਾਨਦਾਰਾਂ ਦੀ ਜਿਹੜੀ ਮਾਲੀ ਹਾਲਤ ਹੈ ਉਹ ਇਹਦੇ ਨਾਲ ਬਹੁਤ ਆਰਥਿਕ ਹਾਲਤ ਵਿਗੜ ਚੁੱਕੀ ਆ। ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਮਾਨਸਾ ਸ਼ਹਿਰ ਵੱਲ ਵਿਸ਼ੇਸ਼ ਧਿਆਨ ਦੇ ਕੇ ਕੋਈ ਪਾਣੀ ਦਾ ਪੱਕਾ ਡਿਸਪੋਜ਼ਲ ਕਿਤੇ ਕਰਾਇਆ ਜਾਵੇ, ਜਿੰਨਾ ਚਿਰ ਇਹਨਾਂ ਦੀਆਂ ਪੱਕੀਆਂ ਸੀਵਰੇਜ ਪਾਈਪਲਾਈਨਾਂ ਨਹੀਂ ਪੈਂਦੀਆਂ। ਅਸੀਂ ਸਰਕਾਰ ਤੋਂ ਇੱਕ ਹੋਰ ਮੰਗ ਕਰਦੇ ਹਾਂ, ਜਿਵੇਂ ਸਰਕਾਰ ਨੇ ਪਿਛਲੇ ਸਮੇਂ ਦੌਰਾਨ ਕਈ ਨਗਰ ਕੌਂਸਲਾਂ ਦੇ ਅਧਿਕਾਰੀ ਸਸਪੈਂਡ ਕੀਤੇ ਜਾਂ ਬਦਲੀਆਂ ਦੂਰ ਦੁਰਾਡੇ ਕੀਤੀਆਂ, ਮਾਨਸਾ ਦੇ ਵਿੱਚ ਵੀ ਇਦਾਂ ਕਰਕੇ ਸਰਕਾਰ ਨੂੰ ਇੱਕ ਦਿਖਾਉਣਾ ਚਾਹੀਦਾ ਵੀ ਜਿਹੜਾ ਸਰਕਾਰ ਦੇ ਮਾਨਸਾ ਏਜੰਡੇ ਤੇ ਹੈ ਤੇ ਇੱਥੋਂ ਦੇ ਜਿਹੜੇ ਸੀਵਰ ਬੋਰਡ ਦੇ ਅਧਿਕਾਰੀਆਂ ਨੂੰ ਸਸਪੈਂਡ ਕਰਕੇ ਘਰੇ ਤੋਰਨਾ ਚਾਹੀਦਾ।
ਜਿਸ ਤਰ੍ਹਾਂ ਬ- ਪਾਣੀ ਬਰਸਾਤ ਦਾ ਜਿਹੜਾ ਪਾਣੀ ਆ ਉਹ ਕਿੰਨਾ ਕੁ ਭਰ ਚੁੱਕਿਆ ਹੈ?
ਪਾਣੀ ਜੀ ਅੱਜ ਲਗਭਗ ਮੇਰੇ ਹਿਸਾਬ ਨਾਲ ਮੋਟਾ-ਮੋਟਾ ਅੰਕੜਾ ਲਾਈਏ, ਕੋਈ ਵੀ ਇਹੋ ਜਿਹੀ ਦੁਕਾਨ ਨਹੀਂ ਸੀ ਜਿਹਦੇ ਅੰਦਰ ਪਾਣੀ ਨਾ ਗਿਆ ਹੋਵੇ, ਕਿਉਂ ਸਵੇਰੇ ਸਾਢੇ ਚਾਰ ਵਜੇ ਬਰਸਾਤ ਸ਼ੁਰੂ ਹੋਈ, ਦੁਕਾਨਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਅੱਜ ਹੋਇਆਗਾ।